ਯੂਨੀਅਨ। ਦੇਖੋ, ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਪੁਲਿਸ ਪੁਲਿਸ ਅਤੇ ਟਰੈਕਟਰ ਜਿਵੇਂ ਤਸਵੀਰਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਕਿਸਾਨ ਯੂਨੀਅਨ ਦੇ ਝੰਡੇ ਲੱਗੇ ਹੋਏ ਨੇ। ਟਰਾਲੀ ਟਰਾਲੀ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ। ਤਸਵੀਰਾਂ ਤੁਹਾਨੂੰ ਦਿਖਾਵਾਂਗੇ।
ਕੱਲਾ ਭਾਨਾ ਸਿੱਧੂ ਨਹੀਂ ਰਹਿ ਗਿਆ ਮਸਲਾ ਪੰਜਾਬ, ਕਿਸਾਨੀ, ਨੌਜਵਾਨੀ, ਸਿੱਧੂ ਮੂਸੇਵਾਲਾ, ਭਾਈ ਅੰਮ੍ਰਿਤਪਾਲ ਸਿੰਘ। ਜਦੋਂ ਅਸੀਂ ਉਦੋਂ ਉੱਠ ਨਹੀਂ ਸਕੇ, ਅੱਜ ਉੱਠੇ ਆ ਤੇ ਵਧਾਂਗੇ, ਵਧਾਂਗੇ ਯਾਰ।
ਠੀਕ ਹੈ
ਅਸੀਂ ਇੱਥੇ ਕੋਈ ਬਾਰਡਰ ਲਾਏ ਨੇ ਪਾਕਿਸਤਾਨ?
ਪਹੁੰਚਣਾ ਹੀ ਪਹੁੰਚਣਾ ਜੀ, ਜ਼ਰੂਰ ਪਹੁੰਚਾਂਗੇ ਜੀ ਕਲਕੱਤੇ ਦੇ ਨਾਲ।
ਇੱਥੇ ਪਾਕ ਪਾਕਿਸਤਾਨ ਪਾਕਿਸਤਾਨ ਥੋੜੀ ਹੈ ਆ, ਸਾਡੇ ਕੋਲੇ ਬੰਬ ਗੋਲੀ ਥੋੜੀ ਹੈ, ਸਾਡੇ ਕੋਲੇ ਇੱਕ ਆਵਾਜ਼ ਹੈ।
ਜੀ,
ਸਾਡੀ ਆਵਾਜ਼ ਇਸ ਤਰ੍ਹਾਂ ਤੁਸੀਂ ਜ਼ਾਲਮ ਸਰਕਾਰ ਬੰਦ ਨਹੀਂ ਕਰ ਸਕਦੀ। ਆਮ ਆਦਮੀ ਪਾਰਟੀ ਦੀਆਂ ਜਦੋਂ ਤੱਕ ਜੜ੍ਹਾਂ ਨਹੀਂ ਪੁੱਟੀਆਂ ਜਾਂਦੀਆਂ, ਉਦੋਂ ਤੱਕ ਚੈਨ ਨਾਲ ਨਹੀਂ ਬੈਠਾਂਗੇ।
ਉਹ ਦੇਖੋ ਤਾਂ ਅਸੀਂ ਬੁੜੀਆਂ ਨੇ, ਬੱਚੇ ਨੇ ਜਾਂ ਕੋਈ ਮਰੀਜ਼ ਨੇ, ਉਹਨਾਂ ਨੂੰ ਲੰਘਾ ਰਹੇ ਹਾਂ, ਪੁਲਿਸ ਲੋਕ ਰੋਕ ਰਹੀ ਆ। ਕਮਾਲ ਦੀ ਤਾਂ ਗੱਲ ਤਾਂ ਇਹੀ ਆ।
ਤਾਂ ਮੈਂ ਅਮਨਦੀਪ ਸਿੰਘ ਮਾਝਾ ਜ਼ਿਲ੍ਹਾ ਸੰਗਰੂਰ ਦੇ ਬਡਬਰ ਟੋਲ ਪਲਾਜ਼ਾ ਤੇ ਮੌਜੂਦ ਹਾਂ, ਜਿੱਥੇ ਬਰਨਾਲਾ ਤੋਂ ਜਿਹੜਾ ਹਾਈਵੇ ਆ ਇਹ ਸੰਗਰੂਰ ਚ ਐਂਟਰ ਹੁੰਦਾ। ਕਿਤੇ ਨਾ ਕਿਤੇ ਬਡਬਰ ਟੋਲ ਪਲਾਜ਼ਾ ਤੇ ਵੱਡਾ ਪ੍ਰਦਰਸ਼ਨ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਜਿਹੜੇ ਆਗੂ ਨੇ ਉਹਨਾਂ ਨੇ ਐਂਟਰੀ ਮਾਰਤੀ ਸੰਗਰੂਰ ਵੱਲ ਨੂੰ। ਬਾਈ ਬਿੰਦਰ ਕਲਕੱਤਾ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ, ਕਰਾਂਗੇ ਗੱਲਬਾਤ। ਬਾਈ ਜੀ, ਕਿੰਨੀਆਂ ਕੁ ਮੁਸ਼ੱਕਤਾਂ ਨਾਲ ਇੱਥੇ ਪਹੁੰਚੇ ਹੋ, ਕਿਉਂਕਿ ਪੂਰੀ ਨਾਕੇਬੰਦੀ ਹੋਈ ਵੀ ਆ ਪੂਰੇ ਜ਼ਿਲ੍ਹਾ ਸੰਗਰੂਰ ਬਰਨਾਲਾ 'ਚ, ਕਿਵੇਂ ਪਹੁੰਚੇ ਇੱਥੇ?
ਸਵੇਰੇ ਪੰਜ ਵਜੇ ਬਾਈ ਆ ਕੇ ਪੁਲਿਸ ਨੇ ਚੱਕ ਲਿਆ। ਸੋ ਭੱਜਿਆ, ਕਿਲੋਮੀਟਰ ਤੱਕ ਭੱਜਿਆ ਤੇ ਪੰਜਾਬ ਪੁਲਿਸ ਨੂੰ ਆਪਣੀ ਫਿਟਨੈਸ ਦਾ ਵੀ ਸਬੂਤ ਦਿੱਤਾ। ਨੌਜਵਾਨਾਂ ਮੂਹਰੇ ਭੱਜਿਆ, ਉਹਨਾਂ ਤੋਂ ਫੜੇ ਨਹੀਂ ਗਏ।
ਠੀਕ ਹੈ,
ਸੋ ਉਸ ਤੋਂ ਬਾਅਦ ਇੱਕ ਹਿੰਦੂ ਪਰਿਵਾਰ ਕੋਲੇ ਗਿਆ, ਉਹਨੇ ਚਾਹ ਪਿਲਾਈ ਤੇ ਆ ਲੋਈ ਦਿੱਤੀ ਸਵੇਰੇ ਠੰਡ 'ਚ।
ਠੀਕ ਹੈ ਜੀ।
ਉਸ ਤੋਂ ਬਾਅਦ ਇੱਕ ਸਿੱਖ ਪਰਿਵਾਰ ਨੇ ਜਦੋਂ ਚੱਕ ਕੇ ਲਿਆਇਆ ਤੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਕੀਤੀ। ਅੱਜ ਅਸੀਂ ਆਪਦੀ ਆਵਾਜ਼ ਬੁਲੰਦ ਕਰਨ ਆਏ ਹਾਂ। ਅਸੀਂ ਇੱਥੇ ਆਵਾਜ਼ ਸਾਡੀ ਸਰਕਾਰ ਨਾ ਦੱਬੇ। ਅੱਜ ਕਿਸਾਨ ਜਥੇਬੰਦੀਆਂ ਨਾਲ ਜਾਬਤੇ 'ਚ ਰਹੀਆਂ ਸੀ, ਪਰ ਇੱਥੇ ਦੇਖੋ
ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰੀਕੇ ਨਾਲ ਜਿਹੜੇ ਕਿਸਾਨ ਯੂਨੀਅਨ ਦੇ ਆਗੂ ਨੇ ਗੱਡੀਆਂ, ਟਰੈਕਟਰ, ਜੀਪਾਂ ਲੈ ਕੇ ਐਂਟਰੀ ਮਾਰ ਰਹੇ ਨੇ ਕਿ ਅਸੀਂ ਸੰਗਰੂਰ ਵੱਲ ਪਹੁੰਚਾਂਗੇ। ਸਰਪੰਚ ਸਾਹਿਬ, ਕਿੰਨੀ ਕੁ ਗਿਣਤੀ 'ਚ ਨੇ ਜਿਹੜੇ ਨੌਜਵਾਨ ਨੇ ਇੱਥੇ?
ਹਜ਼ਾਰਾਂ ਨੌਜਵਾਨ ਆ ਗਏ, ਆਪ ਮੁਹਾਰੇ ਅੱਜ ਜਾ ਰਹੇ ਨੇ। ਸੋ ਮਸਲਾ ਰਹਿ ਗਿਆ ਅੱਜ ਕੱਲਾ ਭਾਨਾ ਸਿੱਧੂ ਨਹੀਂ ਰਹਿ ਗਿਆ ਮਸਲਾ ਪੰਜਾਬ, ਕਿਸਾਨੀ, ਨੌਜਵਾਨੀ, ਸਿੱਧੂ ਮੂਸੇਵਾਲਾ, ਭਾਈ ਅੰਮ੍ਰਿਤਪਾਲ ਸਿੰਘ। ਜਦੋਂ ਅਸੀਂ ਉਦੋਂ ਉੱਠ ਨਹੀਂ ਸਕੇ, ਅੱਜ ਉੱਠੇ ਆ ਤੇ ਵਧਾਂਗੇ, ਵਧਾਂਗੇ ਯਾਰ।
ਠੀਕ ਹੈ
ਅਸੀਂ ਇੱਥੇ ਕੋਈ ਬਾਰਡਰ ਲਾਏ ਨੇ ਪਾਕਿਸਤਾਨ?
ਪਹੁੰਚਣਾ ਹੀ ਪਹੁੰਚਣਾ ਜੀ, ਜ਼ਰੂਰ ਪਹੁੰਚਾਂਗੇ ਜੀ ਕਲਕੱਤੇ ਦੇ ਨਾਲ।
ਇੱਥੇ ਪਾਕ ਪਾਕਿਸਤਾਨ ਪਾਕਿਸਤਾਨ ਥੋੜੀ ਹੈ ਆ, ਸਾਡੇ ਕੋਲੇ ਬੰਬ ਗੋਲੀ ਥੋੜੀ ਹੈ, ਸਾਡੇ ਕੋਲੇ ਇੱਕ ਆਵਾਜ਼ ਹੈ।
ਜੀ, ਠੀਕ ਹੈ,
ਸਾਡੀ ਆਵਾਜ਼ ਇਸ ਤਰ੍ਹਾਂ ਤੁਸੀਂ ਜ਼ਾਲਮ ਸਰਕਾਰ ਬੰਦ ਨਹੀਂ ਕਰ ਸਕਦੀ।
ਠੀਕ ਹੈ।
ਆਮ ਆਦਮੀ ਪਾਰਟੀ ਦੀਆਂ ਜਦੋਂ ਤੱਕ ਜੜ੍ਹਾਂ ਨਹੀਂ ਪੁੱਟੀਆਂ ਜਾਂਦੀਆਂ, ਉਦੋਂ ਤੱਕ ਚੈਨ ਨਾਲ ਨਹੀਂ ਬੈਠਾਂਗੇ।
ਯਾਨੀ ਕਿ ਸੰਗਰੂਰ 'ਚ ਐਂਟਰੀ ਕਰਨੀ ਓ ਕਰਨੀ ਆ ਹੁਣ
ਸੰਗਰੂਰ 'ਚ ਜਾਵਾਂਗੇ। ਅਸੀਂ ਕਿਹੜਾ ਕੋਈ ਪਾਕਿਸਤਾਨ, ਅਫਗਾਨਿਸਤਾਨ ਚਿੱਟਾ ਲੈਣ ਜਾ ਰਹੇ ਹਾਂ?
ਜੀ।
ਅਸੀਂ ਇੱਕ ਆਪਦਾ ਮੈਸੇਜ ਦੇਣ ਜਾ ਰਹੇ ਹਾਂ। ਜਾਣਦੇ ਹੋ ਇੱਥੇ ਕਿਉਂ ਕਿਉਂ ਨੌਜਵਾਨੀ ਨਾਲ ਤੁਸੀਂ ਖੈਬੜਦੇ ਹੋ? ਤੁਸੀਂ ਵੀ ਸਾਡੇ ਭਰਾ, ਪੁਲਿਸ ਵਾਲੇ ਵੀ। ਤੇ ਅੱਜ ਤੁਹਾਡੇ ਜਰੀਏ ਪੰਜਾਬ ਪੁਲਿਸ ਆਜ਼ਾਦ ਕਰੋ, ਇਹ ਨਾਰਾ ਵੀ ਲਾਉਣਾ ਮੈਂ।
ਠੀਕ ਹੈ। ਹਜੂਮ ਕਿੰਨਾ ਕੁ ਕਿੰਨਾ ਕੁ ਇਕੱਠ ਨੌਜਵਾਨ ਅਸੀਂ ਦੇਖ ਰਹੇ ਜਿਹੜੇ ਟਰਾਲੀਆਂ ਨੂੰ ਐਂਟਰ ਕਰ ਰਹੇ ਨੇ ਕਿ ਜਾਈ ਜਾਓ ਅੱਗੇ?
ਹਜ਼ਾਰਾਂ ਲੋਕ ਨੇ ਯਾਰ, ਜਾਣਾ ਚਾਹੁੰਦੇ ਅੱਗੇ ਤਾਂ ਜਾਣ ਦੇਣਾ ਚਾਹੀਦਾ।
ਜੀ।
ਠੀਕ ਹੈ।
ਠੀਕ ਆ, ਅਸੀਂ ਇੱਕ ਮੈਸੇਜ ਦੇਣ ਜਾਂਦੇ ਆ ਤੇ ਸਾਡੀ India is the largest democracy of the world. ਕਿੱਥੇ ਰਹਿ ਗਈ ਤੁਹਾਡੀ ਡੈਮੋਕ੍ਰੇਸੀ? ਕਿਹੜੀ ਏਜੰਸੀ ਕੋਲ ਇਨਸਾਫ ਲੈਣ ਜਾਣ ਨੌਜਵਾਨ? ਕਿੱਥੇ ਜਾਣ ਸਾਡੇ ਸਿੱਖ? ਕਿੱਥੇ ਜਾਣ ਸਾਡੇ ਕਿਸਾਨ? ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦਾ ਬੇੜਾ ਗਰਕ ਕਰ ਲਿਆ। ਇਹਨਾਂ ਨੂੰ ਅਰਸ਼ ਤੋਂ ਫਰਸ਼ ਤੇ ਲਿਆਉਣਾ ਸਾਡੀ ਜ਼ਿੰਮੇਵਾਰੀ।
ਪਰ ਸਰਕਾਰ ਕਹਿ ਰਹੀ ਹੈ ਕਿ ਲਾ ਐਂਡ ਆਰਡਰ ਨੂੰ ਵੀ ਅਸੀਂ ਮੇਨਟੇਨ ਰੱਖਣਾ, ਵੀ ਨੁਕਸਾਨ ਨਾ ਹੋਵੇ ਕਿਸੇ ਆਮ ਲੋਕਾਂ ਨੂੰ, ਦਿੱਕਤ ਨਾ ਆਵੇ।
ਅੱਛਾ, ਤੁਹਾਡੇ ਮੇਰੇ ਲਾ ਐਂਡ ਆਰਡਰ, ਜਦੋਂ ਸਾਡੇ ਤੇ ਦੋ ਦੋ ਹਜ਼ਾਰ ਲੁੱਟਾਂ ਖੋਹਾਂ ਦਾ ਪਰਚਾ ਦਿਓ ਤਾਂ ਉਦੋਂ ਲਾ ਐਂਡ ਆਰਡਰ ਕਿੱਥੇ ਜਾਂਦਾ? ਜਦੋਂ ਸਾਨੂੰ ਚੈਨੀ ਚੋਰ ਬਣਾਇਆ ਜਾਵੇ ਉਦੋਂ ਲਾ ਐਂਡ ਆਰਡਰ ਤੁਹਾਡਾ ਕਿੱਥੇ ਆ? ਇਸੇ ਚੀਜ਼ ਵਾਸਤੇ ਤਾਂ ਲੜ ਰਹੇ ਆ। ਆਪਦੀਆਂ ਹੱਥਾਂ 'ਚ, ਸਾਡੀਆਂ ਕੱਛਾਂ 'ਚ ਨਹੀਂ ਚੱਲੇਗਾ। ਉੱਠੀ ਆ ਜਵਾਨੀ, ਅੱਗੇ ਵਧ ਰਹੀ ਆ, ਵਧਣ ਦਿਓ। ਭਗਵੰਤ ਮਾਨਾ, ਤੂੰ ਇਸ ਚੀਜ਼ ਦੇ ਲਾਇਕ ਨਹੀਂ ਸੀ। ਜੇ ਸਾਡੇ ਜਿਹੜੇ ਤੇਰੇ ਗੱਲਾਂ 'ਚ ਆ ਗਏ ਲੋਕ ਭੋਲੇ ਭਾਲੇ, ਇਸ ਚੀਜ਼ ਦੇ ਤੂੰ ਲਾਇਕ ਨਹੀਂ ਸੀ। ਸੋਹਣੇ ਦੇਸ਼ ਪੰਜਾਬ ਦੇ ਰਾਜ ਸੱਤਾ ਹੰਡਾਉਣ ਲਾਇਕ ਤੂੰ ਨਹੀਂ ਸੀਗਾ। ਇਹ ਤੇ ਮਹਾਰਾਜਾ ਰਣਜੀਤ ਸਿੰਘ ਵਰਗੇ, ਗੁਰੂ ਗੋਬਿੰਦ ਸਿੰਘ ਵਰਗਿਆਂ ਨੇ ਰਾਜ ਕੀਤਾ। ਇਹ ਸ਼ਰਾਬੀ ਕਬਾਬੀ ਜੜ੍ਹਾਂ ਪੁੱਟ ਦਿਆਂਗੇ। ਇੱਥੋਂ ਸ਼ੁਰੂਆਤ ਕਰਦੇ ਆ, ਆਵਾਜ਼ ਦੋ, ਹਮ ਏਕ ਹੈ।
ਪਰ ਸੀਐਮ ਭਗਵੰਤ ਮਾਨ ਇਹ ਕਹਿ ਰਹੇ ਨੇ ਵੀ ਟਰੈਵਲ ਏਜੰਟਾਂ ਦਾ ਮੁੱਦਾ ਸਭ ਤੋਂ ਪਹਿਲਾਂ ਮੈਂ ਚੁੱਕਿਆ ਸੀ ਪਾਰਲੀਮੈਂਟ ਦੇ ਵਿੱਚ ਜਾ ਕੇ, ਵੀ ਕਿਸੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰਨਾ ਪੈਂਦਾ ਕੰਮ।
ਉਹ ਸ਼ੇਮ ਸ਼ੇਮ ਭਗਵੰਤ ਮਾਨਾ। ਸਾਡਾ ਟਰੈਵਲ ਏਜੰਟ ਦਾ ਕੋਈ ਮੁੱਦਾ ਨਹੀਂ, ਸਾਡਾ ਜ਼ਬਾਨੀ, ਕਿਸਾਨੀ, ਸਾਡਾ ਸਿੱਖ ਧਰਮ ਮੁੱਦੇ ਇਹ ਨੇ, ਨਸ਼ੇ ਮੁੱਦੇ ਨੇ, ਟਰੈਵਲ ਏਜੰਟ ਇਹ ਮੁੱਦੇ ਉੱਠਦੇ ਰਹਿਣਗੇ। ਬਹਾਨੇ ਦੇ ਜ਼ਰੀਏ ਉੱਠੇ ਆ, ਉਦੋਂ ਉੱਠ ਨਹੀਂ ਸਕੇ ਅੰਮ੍ਰਿਤਪਾਲ ਵੇਲੇ, ਅੱਜ ਉੱਠਿਆ। ਉਹ ਰੋਹ ਹੈ ਸਰਕਾਰ ਖਿਲਾਫ, ਲੋ ਰੋਹ ਹੈ। ਕੱਲਾ ਭਾਨਾ ਸਿੱਧੂ ਮਸਲਾ ਨਹੀਂ, ਕਿਸਾਨੀ, ਜ਼ਬਾਨੀ, ਨੌਜਵਾਨੀ, ਮਜ਼ਦੂਰ ਯੂਨੀਅਨ ਆ, ਇਹ ਮਸਲਾ, ਤੁਹਾਡੇ ਝੂਠੇ ਵਾਅਦੇ ਮਸਲਾ ਹੈਗਾ, ਤੁਹਾਡੇ ਵਿਆਹ ਮਸਲੇ ਨੇ, ਤੁਹਾਡੇ ਜਿਹੜੇ ਪ੍ਰੈਗਨੈਂਟ ਹੋ ਗਈਆਂ ਤੁਹਾਡੀਆਂ ਜਨਾਨੀਆਂ ਉਹ ਮਸਲਾ, ਤੁਸੀਂ ਆਪਦੇ ਬੱਚੇ ਛੱਡਤੇ।
ਪਰ ਹਜੇ ਤਾਂ ਨਾਕੇ ਘੱਟ ਸੀ ਪਿੱਛੇ, ਜਦੋਂ ਸੰਗਰੂਰ 'ਚ ਐਂਟਰੀ ਕਰੋਗੇ ਉੱਥੇ ਬਹੁਤ ਜ਼ਬਰਦਸਤ ਨਾਕੇ ਨੇ ਕਿ ਅਸੀਂ ਕਿਸੇ ਵੀ ਨੌਜਵਾਨ ਨੂੰ ਐਂਟਰ ਨਹੀਂ ਹੋਣ ਦੇਣਾ ਜਿਹੜਾ ਕਿਤੇ ਨਾ ਕਿਤੇ ਪ੍ਰੋਟੈਸਟ ਜਾਂ ਪ੍ਰਦਰਸ਼ਨ ਕਰਨ ਆ ਰਿਹਾ।
ਤੁਸੀਂ ਨਾ ਬਲ ਪ੍ਰਯੋਗ ਕਰੋ ਭਗਵੰਤ ਮਾਨਾ, ਗੋਲੀਆਂ ਚਲਾ ਸਾਡੇ ਤੇ, ਸਾਡੇ ਕੋਲੇ ਕੀ ਆ? ਗੋਲੀਆਂ ਮਾਰ ਸਾਡੇ, ਸਾਡੀਆਂ ਜਿਹੜੀਆਂ ਛਾਤੀਆਂ, ਜੇ ਤੈਨੂੰ ਕੋਈ ਪਿੱਠ ਦਿਖਾਤੀ ਤਾਂ ਫਿਰ ਕਈ ਛਾਤੀਆਂ 'ਚ ਖਾਵਾਂਗੇ ਗੋਲੀਆਂ। ਪਰ ਯਾਰ ਅਸੀਂ ਆਪਦੀ ਆਵਾਜ਼ ਜਾਣ ਜਾ ਰਹੇ ਹਾਂ। ਅਸੀਂ ਸਿੱਧੂ ਮੂਸੇਵਾਲੇ ਦਾ ਇਨਸਾਫ, ਦੀਪ ਸਿੱਧੂ ਦਾ, ਨਿੱਜਰ ਦਾ, ਕਿਸਾਨੀ ਦਾ ਇਨਸਾਫ ਮੰਗਣ ਜਾ ਰਹੇ ਹਾਂ। ਕਿਉਂ ਨਹੀਂ ਜਾਣ ਦੇ ਰਹੇ ਸਾਨੂੰ? That's all.
ਬਿਲਕੁਲ ਜੀ। ਸੋ ਬਟਬਰ ਟੋਲ ਪਲਾਜ਼ਾ ਤੇ ਜਿਹੜਾ ਮਾਹੌਲ ਆ ਉਹ ਕਾਫੀ ਭਖ ਚੁੱਕਿਆ। ਕਿਤੇ ਨਾ ਕਿਤੇ ਪਹਿਲਾਂ ਪੁਲਿਸ ਪ੍ਰਸ਼ਾਸਨ ਸੈਂਕੜੇ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਪਹੁੰਚਿਆ ਹੋਇਆ ਸੀ ਕਿ ਅੱਗੇ ਨਹੀਂ ਵਧਣ ਦਿਆਂਗੇ, ਪ੍ਰੋਟੈਸਟ ਪ੍ਰਦਰਸ਼ਨ ਜਿਹੜਾ ਸੰਗਰੂਰ ਹੋਣਾ ਉਹ ਨਹੀਂ ਹੋਵੇਗਾ। ਪਰ ਉਸ ਤੋਂ ਬਾਅਦ ਦੀਆਂ ਤੁਹਾਨੂੰ ਤਸਵੀਰਾਂ ਲਗਾਤਾਰ ਦਿਖਾ ਰਿਹਾ ਕਿ ਕਿਸ ਤਰੀਕੇ ਨਾਲ ਕਿਸ ਤਰੀਕੇ ਨਾਲ ਜਿਹੜੀਆਂ ਔਰਤਾਂ ਨੇ ਉਹ ਵੀ ਪਹੁੰਚ ਰਹੀਆਂ ਨੇ ਵੱਡੀ ਗਿਣਤੀ 'ਚ ਕਿ ਅਸੀਂ ਐਂਟਰ ਹੋਵਾਂਗੇ, ਅਸੀਂ ਸੰਗਰੂਰ 'ਚ ਜਾਵਾਂਗੇ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਕਿ ਕਿਸ ਤਰੀਕੇ ਨਾਲ। ਹਾਂਜੀ ਮਾਤਾ ਜੀ, ਕਿੱਥੋਂ, ਕਿਹੜੇ ਪਿੰਡ ਤੋਂ ਆਏ ਹੋ?
ਵੀਰੇ ਇਧਰੋਂ ਆਏ ਭੀਖੀ ਬੁਢਲਾਡਾ।
ਸੋ ਮਾਤਾਵਾਂ ਨੇ ਜਿਹੜੀਆਂ ਉਹ ਵੀ ਵੱਡੀ ਗਿਣਤੀ 'ਚ ਕਿ ਅਸੀਂ ਐਂਟਰੀ ਕਰਨੀ ਆ। ਦੇਖੋ ਕਿਸ ਤਰੀਕੇ ਨਾਲ ਨੌਜਵਾਨ ਬਟਬਰ ਟੋਲ ਪਲਾਜ਼ਾ ਤੋਂ ਭੱਜ ਕੇ ਅੱਗੇ ਵਧ ਰਹੇ ਨੇ, ਕਿਉਂਕਿ ਜਿੰਨੀਆਂ ਟਰਾਲੀਆਂ ਦੀਆਂ, ਜਿੰਨਾਂ ਜੀਪਾਂ ਦੀਆਂ, ਜਿਹੜੀਆਂ ਗੱਡੀਆਂ ਦੀਆਂ, ਉਹ ਬਟਬਰ ਟੋਲ ਪਲਾਜ਼ਾ ਤੋਂ ਅੱਗੇ ਐਂਟਰੀ ਕਰਵਾ ਲਈ ਹੈ।
ਪੰਜਾਬ ਪੁਲਿਸ ਮੁਰਦਾਬਾਦ, ਲਾਠੀ ਚਾਰਜ ਕਰ ਰਹੀ ਹੈ, ਲਾਠੀ ਚਾਰਜ ਕਰ ਰਹੀ ਹੈ।
ਸੋ ਲਗਾਤਾਰ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਜਿਹੜੇ ਨੌਜਵਾਨ ਨੇ,
ਪੰਜਾਬ ਸਰਕਾਰ ਮੁਰਦਾਬਾਦ, ਭਾਨਾ ਸਿੱਧੂ ਜਿੰਦਾਬਾਦ। ਪੰਜਾਬ ਪੁਲਿਸ ਲਾਠੀ ਚਾਰਜ ਕਰ ਰਹੀ ਹੈ ਜੀ। ਆਹ ਦੇਖ ਲਓ ਪੰਜਾਬ ਦੇ ਹਾਲ।
ਸੋ ਨੌਜ ਨੌਜਵਾਨ ਨੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਐਂਟਰ ਹੋ ਚੁੱਕੇ ਨੇ, ਐਂਟਰ ਹੋ ਚੁੱਕੇ ਨੇ ਕਿ ਸੰਗਰੂਰ ਵੱਲ ਵਧਾਂਗੇ।
ਅਸੀਂ ਸ਼ਾਂਤਮਈ ਬੈਠੇ ਸੀ।
ਬਟਬਰ ਟੋਲ ਪਲਾਜ਼ੇ ਵੱਲ ਲਗਾਤਾਰ ਜੇ ਗੱਲਬਾਤ ਕਰੀਏ ਤਾਂ ਐਂਟਰ ਹੋ ਚੁੱਕੇ ਨੇ ਕਿ ਸੰਗਰੂਰ ਵੱਲ ਅਸੀਂ ਜਾਵਾਂਗੇ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਕਿ ਦੇਖੋ, ਕਹਿ ਰਹੇ ਨੇ ਕਿ ਪੁਲਿਸ ਪ੍ਰਸ਼ਾਸਨ ਰੋਕ ਰਿਹਾ ਸੀ ਕਿ ਅੱਗੇ ਟਰਾਲੀਆਂ ਨਹੀਂ ਵਧਣ ਦਿੱਤੀਆਂ ਜਾਣਗੀਆਂ। ਹੁਣ ਦੇਖੋ ਕਿ ਟਰਾਲੀਆਂ, ਜੀਪਾਂ, ਭਾਰਤੀ ਕਿਸਾਨ ਯੂਨੀਅਨ ਦੇ ਆਗੂ ਨੌਜਵਾਨ ਵੱਡੀ ਗਿਣਤੀ 'ਚ ਭਾਨੇ ਸਿੱਧੂ ਦੇ ਹੱਕ 'ਚ ਨੇ, ਉਹ ਅੱਗੇ ਵਧ ਰਹੇ ਨੇ। ਬਟਬਰ ਟੋਲ ਪਲਾਜ਼ਾ ਤੋਂ ਅੱਗੇ ਸੰਗਰੂਰ ਵੱਲ ਐਂਟਰ ਹੋ ਚੁੱਕੇ ਨੇ। ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਹੁਣ ਉਹਨਾਂ ਨੂੰ ਕਿੱਥੇ ਰੋਕੇਗਾ, ਕਿਉਂਕਿ ਵੱਡੀ ਗਿਣਤੀ 'ਚ ਜਿਹੜਾ ਹਜੂਮ ਆ। ਹਾਂਜੀ ਬਾਈ ਜੀ, ਕੀ ਹੋਇਆ?
ਦਸ ਵੀਹ ਪੁਲਿਸ ਵਾਲੇ ਬੰਦੇ ਨੇ, ਵੀ ਤੁਸੀਂ ਵੀਹ ਜਾਣੇ ਹਜ਼ਾਰਾਂ ਦੇ ਹਿਸਾਬ ਨਾਲ ਗਿਣਤੀ ਆ, ਤੁਸੀਂ ਇਹਨਾਂ ਨੂੰ ਉਹ ਕਰੋ ਫਿਕਰ।
ਪਬਲਿਕ ਨੂੰ ਲੰਘਾ ਰਹੇ ਸੀ, ਪੈਸੇਂਜਰਾਂ ਨੂੰ ਲੰਘਾ ਰਹੇ ਸੀ ਲੋਕ ਨੇ ਜਿਹੜੇ, ਉਹ ਕੋਈ ਪੁਲਿਸ ਰੋਕ ਰਹੀ ਹੈ, ਹੈਰਾਨ ਦੀ ਗੱਲ ਹੈ। ਜਿਹੜੇ ਮਰੀਜ਼ ਨੇ, ਬੱਚੇ ਨੇ, ਬੁੜੀਆਂ ਨੇ, ਉਹਨਾਂ ਨੂੰ ਲੰਘਾ ਰਿਹਾ ਕਿਸਾਨ ਯੂਨੀਅਨਾਂ ਦੇ ਨੇਤਾ, ਤਾਂ ਉਹ ਪੁਲਿਸ ਵਾਲੇ ਰੋਕ ਰਹੇ ਆ, ਸਮਝ ਦੇਖ ਲਓ।
ਪਰ ਪੁਲਿਸ ਵਾਲੇ ਪਹਿਲਾਂ ਕਹਿ ਰਹੇ ਸੀ ਕਿ ਅੰਦਰ ਐਂਟਰੀ ਨਹੀਂ ਹੋਣੀ ਜੀ, ਮਤਲਬ ਪ੍ਰਦਰਸ਼ਨ ਕਰਨ ਵਾਲੇ ਨਾ ਜਾਣ।
ਨਹੀਂ ਜੀ, ਪ੍ਰਦਰਸ਼ਨ ਨਾਲ ਤਾਂ ਕੋਈ ਜਾ ਹੀ ਨਹੀਂ ਰਿਹਾ, ਤਾਂ ਪਬਲਿਕ ਹੀ ਜਾ ਰਹੀ ਹੈ।
ਜੀ
ਉਹ ਦੇਖੋ ਤਾਂ ਅਸੀਂ ਬੁੜੀਆਂ ਨੇ, ਬੱਚੇ ਨੇ ਜਾਂ ਕੋਈ ਮਰੀਜ਼ ਨੇ, ਉਹਨਾਂ ਨੂੰ ਲੰਘਾ ਰਹੇ ਹਾਂ, ਪੁਲਿਸ ਲੋਕ ਰੋਕ ਰਹੀ ਹੈ। ਕਮਾਲ ਦੀ ਤਾਂ ਗੱਲ ਤਾਂ ਇਹੀ ਆ। ਅਸੀਂ ਤਾਂ ਹੈਰਾਨ ਆ ਵੀ ਸਿਵਲਿਆਂ ਨੂੰ ਲੰਘਦੇ, ਸਾਨੂੰ ਤਾਂ ਨਾ ਜਾਣਦੇ ਨੇ, ਅਸੀਂ ਤਾਂ ਜਾਂਦੇ ਹੀ ਨਹੀਂ। ਅਸੀਂ ਤਾਂ ਲੋਕਾਂ ਨੂੰ ਲੰਘਾਉਂਦੇ, ਜਿਹੜੇ ਯਾਤਰੂ ਨੇ ਉਹਨਾਂ ਨੂੰ ਲੰਘਾ ਰਹੇ ਆ, ਜਾਂ ਪਿੱਛੇ ਪ੍ਰਬੰਧ ਕਰਨ, ਪਿੱਛੇ ਪਾਸੇ ਦੀ ਭਜਾਉਣ। ਹਜੇ ਸਮਾਂ ਲਾਠੀ ਚਾਰਜ ਕਰਨ ਦੀਆਂ ਤਿਆਰੀਆਂ ਕਰਦੇ ਆ।
ਨਾ ਵੈਸੇ ਪਹੁੰਚਣਾ ਸੰਗਰੂਰ ਜਾਣਾ ਜਿੰਨੇ ਕ ਅੰਦਰ।
ਜਾਣਾ ਤਾਂ ਸੰਗਰੂਰ ਸੀਗਾ ਜੀ, ਪਰ ਹੁਣ ਨਹੀਂ ਅਸੀਂ ਪਹੁੰਚਦੇ। ਹੁਣ ਤਾਂ ਇੱਥੋਂ ਲੋਕਾਂ ਨੂੰ ਲੰਘਾਵਾਂਗੇ, ਜਿਹੜੇ ਪਬਲਿਕ ਹੈਰਾਨ ਹੋ ਰਹੀ ਆ ਉਹਨਾਂ ਨੂੰ ਹਰਾਸ ਨਹੀਂ ਹੋਣ ਦੇਣਾ ਅਸੀਂ।
ਠੀਕ ਹੈ,
ਬਸ ਇਹ ਗੱਲ ਹੈ, ਹੋਰ ਨਹੀਂ ਗੱਲ ਕੋਈ।
ਠੀਕ ਹੈ, ਬਿਲਕੁਲ ਜੀ। ਸੋ ਤਸਵੀਰਾਂ ਜਿਹੜੇ ਕਿਸਾਨ ਆਗੂ ਨੇ, ਤਸਵੀਰਾਂ ਤੁਹਾਨੂੰ ਦਿਖਾਉਣਾ ਕਿ ਬਟਬਰ ਟੋਲ ਪਲਾਜ਼ਾ ਤੇ ਪੁਲਿਸ ਨਾਲ ਆਪ ਤਕਰਾਰ ਹੋ ਰਹੀ ਹੈ ਨੌਜਵਾਨਾਂ ਤੇ ਪੁਲਿਸ ਪ੍ਰਸ਼ਾਸਨ ਆਪਸ ਵਿੱਚ ਆਮੋ ਸਾਹਮਣੇ ਨੇ, ਤੇ ਨੌਜਵਾਨ ਕਹਿ ਰਹੇ ਨੇ, ਕਿਸਾਨ ਆਗੂ ਕਹਿ ਰਹੇ ਨੇ ਕਿ ਅਸੀਂ ਗੱਡੀਆਂ ਲੰਘਾ ਰਹੇ ਹਾਂ, ਪੁਲਿਸ ਵਾਲੇ ਰੋਕ ਰਹੇ ਨੇ। ਤੇ ਨੌਜਵਾਨ ਵੱਡੀ ਗਿਣਤੀ 'ਚ ਸੰਗਰੂਰ ਵੱਲ ਵੱਧ ਰਹੇ ਨੇ ਅਤੇ ਕਹਿ ਰਹੇ ਨੇ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਅੱਗੇ ਜਿਹੜਾ ਪ੍ਰਦਰਸ਼ਨ ਕਰਨਾ ਸੀ ਉਹ ਪ੍ਰਦਰਸ਼ਨ ਅਸੀਂ ਕਰਾਂਗੇ ਅਤੇ ਉੱਥੇ ਜਾ ਕੇ ਜੋ ਕਾਲ ਦਿੱਤੀ ਸੀ ਉਹ ਕਾਲ ਹੋਵੇਗੀ। ਸੋ ਵੱਡੀ ਗਿਣਤੀ 'ਚ ਨੌਜਵਾਨ, ਤਸਵੀਰਾਂ ਤੁਹਾਨੂੰ ਬਟਬਰ ਟੋਲ ਪਲਾਜ਼ਾ ਦੀਆਂ ਦਿਖਾ ਰਿਹਾ। ਨੌਜਵਾਨ ਵੱਡੀ ਗਿਣਤੀ 'ਚ ਅੱਗੇ ਜਿਹੜੇ ਵਹੀਕਲ ਆ ਰਹੇ ਨੇ ਉਹਨਾਂ ਨੂੰ ਲੰਘਾ ਰਹੇ ਨੇ, ਚਾਹੇ ਟਰਾਲੀਆਂ ਨੇ, ਜਿਹੜੇ ਜਾਮ ਲਾਏ ਹੋਏ ਨੇ ਕਿ ਅਸੀਂ ਜਾਮ ਨਹੀਂ ਲੱਗਣ ਦੇਵਾਂਗੇ।
ਦੇਖੋ ਜਿਹੜੇ ਨੌਜਵਾਨ ਨੇ ਟਰਾਲੀ ਕਿਸਾਨ ਯੂਨੀਅਨ ਦੀ, ਦੇਖੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਪੁਲਿਸ ਪੁਲਿਸ ਅਤੇ ਟਰੈਕਟਰ ਜਿਵੇਂ ਤਸਵੀਰਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਕਿਸਾਨ ਯੂਨੀਅਨ ਦੇ ਝੰਡੇ ਲੱਗੇ ਹੋਏ ਨੇ। ਟਰਾਲੀ ਟਰਾਲੀ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ। ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਕਿ ਪੁਲਿਸ ਨਾਲ ਕਾਫੀ ਤਸਵੀਰਾਂ ਦੇਖੋ, ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਪੁਲਿਸ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕਰ ਰਹੀ ਆ, ਪੁਲਿਸ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕਰ ਰਹੀ ਹੈ। ਸੋ ਤਸਵੀਰਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਡਬਰ ਟੋਲ ਪਲਾਜ਼ਾ ਦੀਆਂ, ਬਡਬਰ ਟੋਲ ਪਲਾਜ਼ਾ ਦੀਆਂ ਤਸਵੀਰਾਂ, ਜਿੱਥੇ ਕਾਫੀ ਮਾਹੌਲ ਤਣਾਅਪੂਰਨ ਹੋਇਆ, ਮਾਹੌਲ ਤਣਾਅਪੂਰਨ ਹੋ ਰਿਹਾ। ਪੁਲਿਸ ਨਾਲ ਤਕਰਾਰਬਾਜ਼ੀ ਨੌਜਵਾਨਾਂ ਦੀ ਹੋ ਰਹੀ ਹੈ ਲਗਾਤਾਰ ਲਗਾਤਾਰ। ਤਸਵੀਰਾਂ Central Punjab TV ਤੇ ਤੁਸੀਂ ਦੇਖ ਰਹੇ ਹੋ ਕਿ ਬਡਬਰ ਟੋਲ ਪਲਾਜ਼ਾ ਤੇ ਜਿਵੇਂ ਦਾ ਮਾਹੌਲ ਆ, ਕਾਫੀ ਤਣਾਅਪੂਰਨ ਮਾਹੌਲ ਹੋਇਆ, ਜਿੱਥੇ ਪੁਲਿਸ ਅਤੇ ਨੌਜਵਾਨ ਆਮੋ ਸਾਹਮਣੇ ਕਿ ਪ੍ਰਦਰਸ਼ਨ ਕਰਾਂਗੇ, ਅੱਗੇ ਵਧਾਂਗੇ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ। ਆਕਾਸ਼ ਮਾਹੀ ਨਾਲ ਅਮਨਦੀਪ ਸਿੰਘ ਮਾਝਾ, Central Punjab TV, ਸੰਗਰੂਰ।